ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ ਸਤ ਭਾਖੈ ਰਵਿਦਾਸ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੇਵ ਜੈ ਭੀਮ। ਡਾਕਟਰ ਗੁਰੂ ਰਵਿਦਾਸ ਸਾਹਿਬ, ਗੁਰੂ ਰਵਿਦਾਸ ਮਹਾਰਾਜ ਤੇਰੀ ਸੋਚ ਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਮਾਜ ਦੇ ਪ੍ਰਚਾਰਕ, ਜਥੇਬੰਦੀਆਂ ਸਮੂਹ ਗਰਮ ਦਿਲੀ, ਸਾਡੇ ਬਹੁਤ ਵਿਦਵਾਨ ਆ ਮੁੰਡੇ, ਜਿੰਨੀਆਂ ਵੀ ਜਥੇਬੰਦੀਆਂ ਬਹੁਤ ਵਿਦਵਾਨ ਨੇ। ਇਹਨਾਂ ਨੂੰ ਜਿੰਨਾ ਮਰਜ਼ੀ ਸੁਣ ਲਓ, ਜਿੰਨਾ ਮਰਜ਼ੀ ਇਹਨਾਂ ਤੋਂ ਸਮਾਂ ਲਵਾ ਲਓ, ਪਰ ਅੱਜ ਇਹ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਦੇ ਆ। ਮਹਾਂਪੁਰਸ਼ਾਂ ਨੇ ਸਵੇਰ ਤੋਂ, ਦੁਪਹਿਰ ਤੋਂ ਤਕਰੀਬਨ ਆਪ ਜੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਸ਼੍ਰੋਮਣੀ ਕਮੇਟੀ ਵੱਲੋਂ ਲੈਟਰ ਇੱਕ ਉਹਨਾਂ ਨੇ ਆਪਣੇ ਪ੍ਰਚਾਰਕਾਂ ਨੂੰ ਦਿੱਤਾ, ਜਿਹੜਾ ਕਿ ਮਸਲਾ ਬਹੁਤ ਗੰਭੀਰਤਾ ਵਾਲਾ ਹੈ ਗੁਰੂ ਔਰ ਭਗਤ ਦਾ। ਔਰ ਗੁਰੂ ਰਵਿਦਾਸ ਮਹਾਰਾਜ ਜੀ, ਜੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮਤਲਬ ਪੜ੍ਹਦੇ ਆ, ਉਹਦੇ ਵਿੱਚ ਮਹਾਂਪੁਰਸ਼ ਦੱਸ ਕੇ ਹਟੇ ਆ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ। ਜੇ ਗੁਰੂ ਬਾਣੀ ਆ ਤਾਂ ਬਾਣੀ ਦੇ ਵਿੱਚ ਬੈਠੇ ਸਾਰੇ ਮਹਾਂਪੁਰਸ਼ ਕੌਣ ਆ? ਉਹ ਵੀ ਗੁਰੂ ਆ। ਬਾਹਰ ਸ਼੍ਰੀ, ਪਹਿਲਾਂ ਇਹਦਾ ਨਾਂ ਆਦਿ ਸ਼੍ਰੀ ਗੁਰੂ ਗ੍ਰੰਥ, ਆਦਿ ਗ੍ਰੰਥ ਸੀ। ਔਰ ਜਦੋਂ ਗੁਰਤਾ ਗੱਦੀ ਬਖਸ਼ੀ ਆ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ, ਬਾਹਰ ਸ਼੍ਰੀ ਗੁਰੂ ਲਾਤਾ। ਔਰ ਬਾਣੀ ਸੰਤ ਦੇਸ ਰਾਜ ਜੀ ਪਹਿਲਾਂ ਕਹਿ ਕੇ ਗਏ, ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ। ਉਹ ਕਹਿੰਦੇ ਧੰਨ ਆ ਧੰਨ ਆ ਹਰ ਭਗਤ ਜਿਹੜਾ ਹਰੀ ਪਰਮਾਤਮਾ ਦੀ ਭਗਤੀ ਕਰਦਾ, ਉਹ ਤਾਂ ਕਹਿੰਦੇ ਮੇਰਾ ਸਤਿਗੁਰੂ ਆ। ਜੇ ਗੁਰੂ ਸਤਿਗੁਰੂ ਨੂੰ ਕਹਿ ਸਕਦੇ ਆ ਤਾਂ ਸਾਡੇ ਕੀੜੇ ਪਏ ਆ, ਸਾਡੀ ਜ਼ੁਬਾਨ ਟੁੱਟੀ ਆ ਵੀ ਅਸੀਂ ਗੁਰੂ ਨੂੰ ਗੁਰੂ ਨਹੀਂ ਕਹਿ ਸਕਦੇ। ਇਹ ਗੁਰੂ ਨੂੰ ਜਿਹੜੀ ਗੁਰਬਾਣੀ ਆ, ਗੁਰਬਾਣੀ ਬਾਅਦ ਚ ਆਈ, ਪਹਿਲਾਂ ਗੁਰੂ ਆਏ ਆ। 52 ਰਾਜੇ ਗੁਰੂ ਰਵਿਦਾਸ ਜੀ ਦੇ ਰਾਜੇ ਰਾਣੀਆਂ ਸੇਵਕ ਹੋਏ ਆ, 52 ਰਾਜੇ ਰਾਣੀਆਂ। ਜਿਹੜੀ ਬਾਣੀ ਆ ਉਹ ਬਾਅਦ ਚ ਆਈ ਆ, ਪਹਿਲਾਂ ਕੌਣ ਆਇਆ? ਗੁਰੂ ਆਏ ਆ। ਉਹ ਜਿਹੜੇ ਗੁਰੂ ਆ ਉਹਨਾਂ ਨੇ ਬਾਣੀ ਉਚਾਰਨ ਕੀਤੀ ਆ। ਜਿਹੜੀ ਬਾਣੀ ਆ ਗੁਰੂਆਂ ਨੇ ਉਚਾਰਨ ਕੀਤੀ ਤਾਂ ਬਾਣੀ ਆਈ ਆ, ਪਹਿਲਾਂ ਬਾਣੀ ਨਹੀਂ ਆਈ। ਜੇ ਬਾਣੀ ਗੁਰੂ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਕੀ ਆ? ਉਹ ਸਾਡੇ ਸਤਿਗੁਰੂ ਆ। ਇਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਜੋ ਅੱਜ ਭਗਤ ਸ਼ਬਦ ਕਹਿ ਰਹੇ ਆ, ਇਹ ਕੌਣ ਆ? ਇਹ ਕੌਣ ਸੀਗੇ? ਇਹ ਪੁਜਾਰੀ ਸੀਗੇ, ਇਹ ਗੁਰੂ ਘਰ ਦੇ ਪੁਜਾਰੀ ਸੀਗੇ। ਅੱਜ ਸ਼੍ਰੋਮਣੀ ਅਕਾਲੀ ਦਲ ਕਮੇਟੀ ਬਣ ਗਈ। ਇਹ ਆਪਣੇ ਆਪ ਨੂੰ ਉਹ ਜਿਹੜਾ ਲੈਟਰ ਕੱਢਿਆ ਉਹਦੇ ਉੱਤੇ ਪਤਾ ਕੀ ਲਿਖਿਆ? ਸਿੰਘ ਸਾਹਿਬ। ਇਹਨਾਂ ਨੂੰ ਪੁੱਛਣ ਵਾਲਾ ਵੀ ਤੁਹਾਨੂੰ ਸਾਹਿਬ ਦੀ ਉਪਾਧੀ ਕਿਸ ਨੇ ਦਿੱਤੀ ਆ?
ਜਿਹੜਾ ਸਾਹਿਬ ਸਿੰਘ ਸਾਹਿਬ ਕਹਿੰਦੇ ਆ, ਨਿਹੰਗ ਸਾਹਿਬ ਕਹਿੰਦੇ ਆ, ਇਹਨਾਂ ਨੂੰ ਉਪਾਧੀ ਕਿਹਨੇ ਦਿੱਤੀ ਆ? ਇਹ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਚੈਲੰਜ ਕਰਦਾ ਕਿ ਉਹ 15-20 ਦੇ ਦਿਨਾਂ ਦੇ ਵਿੱਚ ਇਹਦਾ ਜਵਾਬ ਦੇਣ ਵੀ ਜੇ ਤੁਸੀਂ ਆਮ ਲੋਕ ਆ, ਆਪਣੇ ਆਪ ਨੂੰ ਸਾਹਿਬ ਕਹਿੰਦੇ ਆ, ਜਿਹੜੇ ਗੁਰੂ ਆ ਉਹਨਾਂ ਨੂੰ ਤੁਸੀਂ ਭਗਤ ਕਹੀ ਜਾਂਦੇ ਆ, ਉਹ ਗੁਰੂ ਕਿੱਦਾਂ ਨਹੀਂ? ਇੱਕ ਪਾਸੇ ਹਰ ਰੋਜ਼ ਕਹਿੰਦੇ, ਪ੍ਰਚਾਰਕ ਕਹਿੰਦੇ ਆ, ਇੱਕ ਪਾਸੇ ਗੁਰੂ ਰਵਿਦਾਸ ਵਾਲੇ, ਦੂਜੇ ਪਾਸੇ ਗੁਰੂ ਨਾਨਕ ਦੂਸਰੇ ਅੰਗ ਤੇ ਬੈਠੇ ਆ। ਜਿਹੜੇ ਆਮ ਲੋਕ ਆ ਉਹ ਕਿੱਦਾਂ ਗੁਰੂ ਮਤਲਬ ਅੰਗ ਤੇ ਬਹਿ ਜਾਣਗੇ? ਜੇ ਗੁਰੂ ਹੈ ਤਾਂ ਗੁਰੂ ਬੈਠਣਗੇ। ਸਾਨੂੰ ਇਹਨਾਂ ਦੇ ਮਗਰ ਲੱਗਣ ਦੀ ਲੋੜ ਨਹੀਂ, ਸਾਨੂੰ ਇਹਨਾਂ ਦੀ ਕੋਈ ਸੁਣਨ ਦੀ, ਵਿਚਾਰ ਸੁਣਨ ਦੀ ਕੋਈ ਜ਼ਰੂਰਤ ਨਹੀਂ। ਜੇ ਗੁਰੂ ਕਹਿਣਾ, ਅਸੀਂ ਹਿੱਕ ਦੇ ਜ਼ੋਰ ਨਾਲ ਗੁਰੂ ਕਵਾਂਗੇ, ਹਿੱਕ ਦੇ ਜ਼ੋਰ ਨਾਲ ਗੁਰੂ ਔਰ ਸਤਿਗੁਰੂ ਕਹਾਂਗੇ। ਕੋਈ ਮਾਈ ਦਾ ਲਾਲ ਜੰਮਿਆ ਨਹੀਂ ਸਾਨੂੰ ਗੁਰੂ ਤੋਂ ਰੋਕਣ ਵਾਲਾ। ਕੋਈ ਦੁਨੀਆ ਦੇ ਵਿੱਚ ਜੰਮਿਆ ਨਹੀਂ ਜਿਹੜਾ ਸਾਡੇ ਸਤਿਗੁਰੂ ਨੂੰ ਗੁਰੂ ਤੋਂ ਕਹਿਣ ਨੂੰ ਸਾਨੂੰ ਵਰਜੇ। ਜੇ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਜੋ ਭਗਤੀ ਦਾ ਮਤਲਬ ਕਹਿੰਦੇ ਨਾ, ਭਗਤ ਕਹਿ ਕੇ ਮਤਲਬ ਬੋਲਦੇ ਆ, ਅਸੀਂ ਹਰ ਰੋਜ਼ ਗੁਰੂ ਰਵਿਦਾਸ ਜੀ ਦਾ ਮਾਣ ਸਨਮਾਨ ਲੈਂਦੇ ਆ, ਸਟੇਜ ਦੇ ਉੱਤੇ ਵੀ ਅਸੀਂ ਭੱਟ ਕਹਿ ਲੈਂਦੇ ਆ, ਉਹ ਕਹਿ ਲੈਂਦੇ ਆ। ਉਸ ਵੇਲੇ ਸਾਨੂੰ ਕੀ ਗੱਲ ਹੈ, ਅਸੀਂ ਕਿਉਂ ਨਹੀਂ ਉਹਨਾਂ ਨੂੰ ਕਿਉਂ ਨਹੀਂ ਗੁਰੂ ਕਹਿੰਦੇ? ਜਿੰਨੇ ਗੁਰਬਾਣੀ 'ਚ ਬੈਠੇ ਸਾਰੇ ਸਾਡੇ ਗੁਰੂ ਸਾਹਿਬ ਆ। ਸਾਡੀਆਂ ਸਟੇਜਾਂ ਤੇ ਅਸੀਂ ਕਹਿੰਦੇ ਭਗਤ ਕਬੀਰ ਜੀ, ਕੀ ਗੱਲ ਉਹ ਸਾਡੇ ਸਤਿਗੁਰੂ ਨਹੀਂ? ਅਸੀਂ ਗੁਰੂ ਰਵਿਦਾਸ ਜੀ ਨੂੰ ਤਾਂ ਮਤਲਬ ਸਨਮਾਨ ਦਿਵਾਉਂਦੇ ਆ, ਪਰ ਜਿਹੜੇ ਬਾਕੀ ਮਹਾਂਪੁਰਸ਼ ਬੈਠੇ ਆ, ਅਸੀਂ ਉਹਨਾਂ ਨੂੰ ਨੀਚਾ ਦਿਖਾਉਂਦੇ ਆ। ਇਸ ਕਰਕੇ ਸਾਨੂੰ ਵਿਚਾਰਨ ਦੀ ਲੋੜ ਆ। ਸਾਨੂੰ ਇਹ ਪੁਜਾਰੀਆਂ ਦੇ ਮਗਰ, ਇਹ ਤਨਖਾਹੀਆਂ ਦੇ ਮਗਰ, ਇਹ ਜਿਹੜੇ ਦਰਬਾਰ ਸਾਹਿਬ ਇਹ ਤਨਖਾਹੀਏ ਆ, ਇਹ ਤਨਖਾਹੀਏ ਸਾਨੂੰ ਤਾਂ ਦੱਸਣਗੇ। ਜੇ ਬਾਣੀ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਦੀ, ਜਦੋਂ ਗੁਰੂ ਗ੍ਰੰਥ ਸਾਹਿਬ, ਸਮਾਂ ਤੇ ਨਹੀਂ ਜ਼ਿਆਦਾ ਹੋ ਗਿਆ, ਮੈਂ 2 ਮਿੰਟ ਬੋਲਣੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ, ਉਹਨੇ ਕਿਲ੍ਹਾ ਕਿਤੇ ਛੋਟਾ ਵੱਡਾ ਨਹੀਂ ਬਣਾਇਆਗਾ, ਛੱਡਣ ਲਈ ਨਹੀਂ ਬਣਾਇਆਗਾ। ਇਹਨਾਂ ਪੰਜ ਸਿੱਖਾਂ ਨੇ ਹੁਕਮ ਕੀਤਾ ਸੀ ਕਿ ਮਹਾਰਾਜ, ਤੁਹਾਡੇ ਕਰਕੇ ਇੱਥੇ ਲੜਾਈਆਂ ਹੁੰਦੀਆਂ, ਜਿਹੜੇ ਮੁਗਲ ਆ ਸਾਨੂੰ ਮਤਲਬ ਜਿਹੜੇ ਸਾਡੇ ਬੱਚਿਆਂ ਨੂੰ ਮਾਰਦੇ ਆ, ਤੁਸੀਂ ਇੱਦਾਂ ਕਰੋ, ਕਿਰਪਾ ਕਰੋ, ਅਨੰਦਪੁਰ ਦਾ ਕਿਲ੍ਹਾ ਛੱਡ ਕੇ ਚਲੇ ਜਾਓ। ਜਦੋਂ ਗੁਰੂ ਸਾਹਿਬ ਚੱਲੇ ਨੇ, ਉਹਨਾਂ ਘੋੜੇ ਦੀ ਲਗਾਮਾਂ ਫੜ ਲਈਆਂ ਸੀ, ਜਿਹੜੇ ਅੱਜ ਸਾਨੂੰ ਮੱਤਾਂ ਦਿੰਦੇ ਆ। ਘੋੜੇ ਦੀਆਂ ਲਗਾਮਾਂ ਫੜ ਲਈਆਂ, ਕਹਿੰਦੇ ਸਾਨੂੰ ਤਨਖਾਹ ਦੇ ਕੇ ਜਾਓ। ਉਹਨਾਂ ਨੇ ਕਿਹਾ ਕਿ ਤਨਖਾਹ ਦੇ ਕੇ ਜਾਓ। ਬੇਦਾਵੇ ਲਿਖ ਕੇ ਦੇ ਗਏ ਸੀਗੇ, ਜਿਹੜੇ ਕੜਾਹ ਪ੍ਰਸ਼ਾਦ ਛਕਣ ਵਾਲੇ ਸੀਗੇ, ਉਹ ਬੇਦਾਵੇ ਦੇ ਕੇ ਚਲੇ ਗਏ ਕਿ ਭੱਜ ਗਏ ਸੀਗੇ। ਅੱਜ ਜਿਹੜੇ ਉਹ ਗੱਲਾਂ ਕਰਦੇ ਆ, ਜਦੋਂ ਗੁਰੂ ਗੋਬਿੰਦ ਸਿੰਘ ਨੇ ਮਤਲਬ ਛੱਡਿਆ ਸੀ ਨਾ ਅਨੰਦਪੁਰ ਦਾ ਕਿਲ੍ਹਾ, ਉਸ ਵੇਲੇ ਉਹਨੇ ਕਿਹਾ ਸੀ, ਗੁਰੂ ਗ੍ਰੰਥ ਸਾਹਿਬ ਦੀ ਰੱਖਿਆ ਕੌਣ ਕਰੂਗਾ? ਸਾਰਿਆਂ ਨੀਵੀਆਂ ਪਾ ਲਈਆਂ ਸੀ। ਕਹਿੰਦੇ ਮਹਾਰਾਜ, ਮੁਗਲਾਂ ਦੇ ਰਾਜ ਦੇ ਵਿੱਚ ਸਾਨੂੰ ਔਰ ਸਾਨੂੰ ਪਰਿਵਾਰ ਦੀ ਜਾਨ ਬਚਾਉਣੀ ਔਖੀ ਹੋਈ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਰੱਖਿਆ ਕਿੱਦਾਂ ਕਰਾਂਗੇ?
ਇਹ ਇਤਿਹਾਸ ਆ, ਪੜ੍ਹ ਕੇ ਦੇਖੋ, ਸਿੱਖੀ ਇਤਿਹਾਸ ਪੜ੍ਹ ਕੇ ਦੇਖੋ। ਆਹ ਜਿਹੜੇ ਨਿਰਮਲੇ ਸਾਧੂ, ਆਹ ਜਿਹੜੇ ਸਾਡੇ ਮਹਾਂਪੁਰਸ਼, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਛਾਤੀ ਦੇ ਨਾਲ ਲਾ ਕੇ, ਟਰੰਕਾਂ ਦੇ ਵਿੱਚ ਲੁਕੋ ਲੁਕੋ ਕੇ, ਸੰਦੂਕਾਂ ਦੇ ਵਿੱਚ ਲੁਕੋ ਲੁਕੋ ਕੇ ਉਹਨਾਂ ਨੇ ਝਾੜੀਆਂ ਦੇ ਵਿੱਚ ਰੱਖੇ ਸੀਗੇ। ਜਦੋਂ ਮਹਾਂਪੁਰਸ਼ ਬਾਣੀ ਪੜ੍ਹਦੇ ਸੀ, ਕਿਤੇ ਹੁਕਮਨਾਮਾ ਆਉਂਦਾ ਸੀ, ਪਿੰਡਾਂ ਦੇ ਵਿੱਚ ਜਾਂਦੇ ਸੀ, ਇੱਕ ਸ਼ਬਦ ਪੜ੍ਹਦੇ ਜਾਂਦੇ, ਨਾਲੇ ਭਿੱਖਿਆ ਮੰਗਦੇ ਸੀ, ਨਾਲੇ ਸ਼ਬਦ ਪੜ੍ਹਦੇ ਜਾਂਦੇ ਹੁੰਦੇ ਸੀ। ਉਹ ਜਿਹੜੀਆਂ ਸਾਡੀਆਂ ਪੁਰਾਣੀਆਂ ਮਾਤਾਵਾਂ ਸੀ, ਸਾਡੇ ਬਜ਼ੁਰਗ ਸੀ, ਉਹਨਾਂ ਨੂੰ ਸ਼ਬਦ ਜ਼ੁਬਾਨੀ ਯਾਦ ਸੀਗੇ, ਕਿਉਂਕਿ ਮਹਾਂਪੁਰਸ਼ ਜਿਹੜੇ ਆ ਪਿੰਡਾਂ ਦੇ ਵਿੱਚ ਜਦੋਂ ਭਿੱਖਿਆ ਲੈਣ ਜਾਂਦੇ ਸੀਗੇ, ਉਹ ਸ਼ਬਦ ਪੜ੍ਹ ਜਾਂਦੇ ਸੀ, ਬਾਣੀ ਦਾ ਪ੍ਰਚਾਰ ਪ੍ਰਸਾਰ ਕਰਦੇ ਸੀ। ਅੱਜ ਵੀ ਮਹਾਂਪੁਰਸ਼ ਜਿਹੜੇ ਆ ਪ੍ਰਚਾਰ ਪ੍ਰਸਾਰ ਕਰਦੇ ਆ। ਜਦੋਂ ਇਨ੍ਹੀਂ ਮਹਾਂਪੁਰਸ਼ਾਂ ਨੇ ਦੱਸਿਆ ਵੀ ਇਹਦੇ ਵਿੱਚ ਛੇਆਂ ਗੁਰੂਆਂ ਦੀ, ਬਾਕੀ ਗੁਰੂਆਂ ਦੀ ਬਾਣੀ ਆ, ਇਹ ਮੰਨਦੇ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਾ, ਪੜ੍ਹ ਲਿਖ ਕੇ ਜਦੋਂ ਇਹਨਾਂ ਨੇ ਵਿਚਾਰ ਕੀਤੀ, ਕਹਿੰਦੇ ਵਾਕਈ ਇਹ ਤਾਂ ਇਲਾਹੀ ਬਾਣੀ ਆ। ਇਹ ਤਾਂ ਕਹਿੰਦੇ ਧੰਨ ਧੰਨ ਬਾਣੀ ਨਿਰੰਕਾਰ, ਇਹ ਤਾਂ ਕਹਿੰਦੇ ਬਾਣੀ ਨਿਰੰਕਾਰ ਦੀ ਆ। ਇਹਨਾਂ ਮਹਾਂਪੁਰਸ਼ਾਂ ਤੋਂ ਇਹਨਾਂ ਨੇ ਬਾਣੀ ਦੇ ਬਾਰੇ ਸੁਣਿਆ, ਬਾਣੀ ਇਹਨਾਂ ਦੇ ਕੋਲ, ਮਹਾਂਪੁਰਸ਼ਾਂ ਦੇ ਕੋਲ ਸੰਥਿਆ ਲਈ। ਅੱਜ ਉਹ ਕਾਬਜ ਹੋ ਕੇ ਬਹਿ ਗਏ, ਕਹਿੰਦੇ ਇਹ ਬਾਣੀ ਸਾਡੀ ਆ, ਇਹ ਕੀ ਲੱਗਦੇ ਬਾਣੀ ਦੇ? ਜੇ ਅੱਜ ਗੁਰੂ ਰਵਿਦਾਸ ਜੀ ਦੇ ਅਸੀਂ ਦਰਸ਼ਨ ਦੀਦਾਰ ਕਰ ਰਹੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜ਼ਰੀਏ ਕਰ ਰਹੇ ਹਾਂ, ਕਿਉਂਕਿ ਗ੍ਰੰਥ, ਵੇਦ, ਸ਼ਾਸਤਰ ਬਹੁਤ ਹੈ ਦੁਨੀਆ ਤੇ, ਪਰ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਕਿਤੇ ਵੀ ਦਰਜ ਨਹੀਂ। ਜੇ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਇਹ ਤੁਹਾਡੇ ਰਹਿਬਰ, ਤੁਹਾਡੇ ਪਰਮ ਪਿਤਾ ਆ। ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਨੇ ਦੱਸਿਆ ਵੀ ਤੁਹਾਡੇ ਇਹ ਰਹਿਬਰ ਆ, ਤੁਹਾਡੇ ਪਰਮ ਪਿਤਾ ਆ। ਅੱਜ ਵੀ ਸਾਡੇ ਜੇ ਪਰਮ ਪਿਤਾ ਆ, ਅਸੀਂ ਪਰਮ ਪਿਤਾ ਨੂੰ ਕਿੱਦਾਂ ਛੱਡ ਦਈਏ? ਜੇ ਕੋਈ ਸਾਡੇ ਬਾਪ ਦਾ ਅਦਬ ਸਤਿਕਾਰ ਨਾਲ ਨਾਮ ਨਹੀਂ ਲੈਂਦਾ, ਵੀ ਅਸੀਂ ਉਹਨਾਂ ਤੋਂ ਕੀ ਲੈਣਾ, ਉਹਨਾਂ ਦਾ ਕਰੋ ਬਾਈਕਾਟ, ਉਹਨਾਂ ਨੂੰ ਸਟੇਜਾਂ ਤੇ ਸੱਦਣਾ ਬੰਦ ਕਰ ਦਿਓ। ਜਿਹੜਾ ਸਾਡੇ ਗੁਰੂਆਂ ਦਾ ਸਤਿਕਾਰ ਨਹੀਂ ਕਰੂੰਗਾ, ਅਸੀਂ ਤਾਂ ਉਹਦਾ ਸਤਿਕਾਰ ਕਰਾਂਗੇ ਜਿਹੜੇ ਸਾਡੇ ਪਰਮ ਪਿਤਾ ਦਾ ਸਤਿਕਾਰ ਕਰੂੰਗਾ। ਮੈਂ ਸਾਰੀਆਂ ਜਥੇਬੰਦੀਆਂ, ਇਲੈਕਟ੍ਰੋਨਿਕ ਮੀਡੀਆ ਦਾ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ, ਜਿਹੜਾ ਅੱਜ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਸੱਦੇ ਤੇ ਸਾਰੇ ਆਏ ਆ, ਔਰ ਸਾਡੇ ਜੱਸੀ ਜੀ, ਸਾਡੇ ਕਮਲ ਜੀ ਬੰਗਾ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਅੱਗੇ ਹੋ ਕੇ ਕੀਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਨੂੰ ਕਿਸੇ ਦੇ ਕੋਲੋਂ ਭੀਖ ਲੈਣ ਦੀ ਲੋੜ ਨਹੀਂ, ਸਾਡਾ ਹੱਕ ਆ ਗੁਰੂ ਰਵਿਦਾਸ ਜੀ ਨੂੰ ਸਤਿਗੁਰੂ ਕਹਿਣ ਦਾ। ਔਰ ਅਸੀਂ ਚਾਹੇ ਪਿਆਰ ਨਾਲ ਕਹੀਏ, ਚਾਹੇ ਅਸੀਂ ਹਿੱਕ ਦੇ ਜ਼ੋਰ ਤੇ ਕਹੀਏ, ਚਾਹੇ ਢੋਲ ਦੇ ਡੰਕੇ ਦੀ ਚੋਟ ਤੇ ਕਹੀਏ, ਅਸੀਂ ਸਤਿਗੁਰੂ ਹੀ ਕਹਾਂਗੇ। ਜੈ ਗੁਰਦੇਵ, ਜੈ ਭੀਮ। ਸਤਿਗੁਰੂ ਰਵਿਦਾਸ ਮਹਾਰਾਜ ਤੇਰੀ ਸੋਚ ਤੇ, ਸਤਿਗੁਰੂ ਰਵਿਦਾਸ ਮਹਾਰਾਜ ਤੇਰੀ ਸੋਚ ਤੇ। ਜੈ ਗੁਰਦੇਵ।